ਸਲੋਕ ਕਬੀਰ ਜੀ ਕੇ ਏਕ ਓੰਕਾਰ ਸਤਿਗੁਰ ਪ੍ਰਸਾਦ। ਕਬੀਰ ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਘਾਸ। ਇਹ ਜਗ ਜਰਤਾ ਦੇਖ ਕੇ ਭਇਓ ਕਬੀਰ ਉਦਾਸ। ਕਬੀਰ ਗਰਬ ਨਾ ਕੀਜੀਏ, ਚਾਮ ਲਪੇਟੇ ਹਾਡ। ਹੈਵਰ ਉੱਪਰ ਛਤਰ ਧਰ, ਤੇ ਫਨ ਧਰਨੀ ਗਾਢ। ਕਬੀਰ ਗਰਬ ਨਾ ਕੀਜੀਏ, ਉੱਚਾ ਦੇਖ ਆਵਾਸ। ਆਜ ਕਾਲ ਲੇਟਣਾ, ਉੱਪਰ ਜਾਮੇ ਘਾਸ। ਕਬੀਰ ਗਰਬ ਨਾ ਕੀਜੀਏ, ਰੰਕ ਨ ਹਸੀਏ ਕੋਏ। ਅਜਲ ਸੇ ਨੋ ਸਮੁੰਦਰ ਮੈਂ, ਕਿਆ ਜਾਣੋ ਕਿਆ ਹੋਏ। ਕਬੀਰ ਗਰਬ ਨਾ ਕੀਜੀਏ, ਦੇਹੀ ਦੇਖ ਸੁਰੰਗ। ਆਜ ਕਾਲ ਤਜ ਜਾਓਗੇ, ਜੋ ਕੰਚ ਦੀ ਪੋੰਗ। ਕਬੀਰ ਲੁੱਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ। ਫਿਰ ਪਾਛੇ ਪਛਤਾਓਗੇ, ਪ੍ਰਾਣ ਜਾਏਂਗੇ ਛੂਟ। ਕਬੀਰ ਐਸਾ ਕੋਈ ਨ ਜਨਮਿਓ, ਆਪਣੇ ਘਰ ਲਾਵੇ ਆਗ। ਪੰਚ ਲੜਕਾ ਜਾਰ ਕੇ ਰਹੇ ਰਾਮ ਲਿਵ ਲਾਗ। ਕੋ ਹੈ ਲੜਕਾ ਵੇਚੇ, ਲੜਕੀ ਵੇਚੇ ਕੋਏ। ਸਾਂਝਾ ਕਰੇ ਕਬੀਰ ਸਿਓ, ਹਰ ਸੰਗ ਬਣਜ ਕਰੇ। ਕਬੀਰ ਏ ਚੇਤਾਵਨੀ ਮਤ ਸਹਿਸਾ ਰਹਿ ਜਾਏ, ਪਾਛੇ ਭੋਗਜ ਭੋਗਵੇ ਤਿਨ ਕੋ ਗੁੜ ਲੈ ਖਾਏ। ਕਬੀਰ ਮੈਂ ਜਾਣਿਓ ਪੜਬੋ ਭਲੋ, ਪੜਵੇ ਸੋ ਭਲ ਜੋਗ। ਭਗਤ ਨ ਛਾੜਿਓ ਰਾਮ ਕੀ, ਭਾਵੇਂ ਨਿੰਦਿਓ ਲੋਗ। ਕਬੀਰ ਮੈਂ ਜਾਣਿਓ ਪੜਬੋ ਭਲੋ, ਪੜਵੇ ਸੋ ਭਲ ਜੋਗ। ਭਗਤ ਨ ਛਾੜਿਓ ਰਾਮ ਕੀ, ਭਾਵੇਂ ਨਿੰਦਿਓ ਲੋਗ। ਸਤਿਗੁਰ ਕਬੀਰ ਮਹਾਰਾਜ ਜੀ ਆਪਣੇ ਇਹਨਾਂ ਸ਼ਲੋਕਾਂ ਦੇ ਵਿੱਚ ਪ੍ਰਾਣੀ ਨੂੰ ਸਮਝਾ ਰਹੇ ਹੈ। ਇਹ ਜੋ ਸ਼ਲੋਕ ਧੰਨ ਧੰਨ ਚੌਵ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ। ਸੋ ਸਤਿਗੁਰੂ ਜੀ ਸਮਝਾ ਰਹੇ ਹੈ, ਕਬੀਰ ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਘਾਸ, ਇਹ ਜਗ ਜਰਤਾ ਦੇਖ ਕੇ ਭਇਓ ਕਬੀਰ ਉਦਾਸ। ਪ੍ਰਾਣੀ ਜੋ ਇਹ ਸਰੀਰ ਮਿਲਿਆ ਹੈ, ਜਦੋਂ ਇਸ ਚੋਂ ਪ੍ਰਾਣ ਖਤਮ ਹੋ ਜਾਂਦੇ ਹੈ, ਸਵਾਸਾਂ ਦੀ ਪੂੰਜੀ ਮੁੱਕ ਜਾਂਦੀ ਹੈ, ਤਾਂ ਜਿਹੜੇ ਇਸ ਨੂੰ ਜਲਾਉਂਦੇ ਹਨ, ਹੱਡੀਆਂ ਕਹਿੰਦੇ ਲੱਕੜ ਦੀ ਤਰ੍ਹਾਂ ਜਲ ਜਾਂਦੀਆਂ, ਤੇ ਕੇਸ ਜਿਹੜੇ ਜਿਵੇਂ ਘਾਹ ਜਲਦਾ, ਇਸ ਤਰੀਕੇ ਨਾਲ ਜਲ ਜਾਂਦਾ। ਇਹ ਜਗ ਜਰਤਾ ਦੇਖ ਕੇ ਭਇਓ ਕਬੀਰ ਉਦਾਸ। ਇਸ ਤਰ੍ਹਾਂ ਜੋ ਦੁਨੀਆ ਤੋਂ ਲੋਕ ਜਾ ਰਹੇ ਹੈ, ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਮੈਂ ਦੇਖ ਕੇ ਉਦਾਸ ਹੋ ਗਿਆ। ਤੇ ਦੁਨੀਆ ਤੋਂ ਉਦਾਸ ਹੀ ਸਭ ਤੋਂ ਵੱਡਾ ਹੈ ਕਿ ਜਿਸ ਨੇ ਦੁਨੀਆ ਤੋਂ ਉਦਾਸ ਹੋ ਗਿਆ, ਉਸਨੇ ਹੀ ਪਰਮਾਤਮਾ ਦੇ ਨਾਲ ਪਿਆਰ ਪਾਉਣਾ ਹੈ। ਕਿਉਂਕਿ ਇਹ ਜੋ ਸਰੀਰ ਦੀ ਬਣਤਰ ਬਾਰੇ ਦੱਸ ਰਹੇ, ਇਹੀ ਗੱਲ ਸਤਿਗੁਰ ਰਵਿਦਾਸ ਮਹਾਰਾਜ ਜੀ ਆਪਣੀ ਬਾਣੀ 'ਚ ਕਹਿ ਰਹੇ ਕਿ ਹਾੜ ਜਲੇ ਜਿਉ ਲੱਕੜੀ, ਕੇਸ ਜਲੇ ਜਿਉ ਘਾਸ, ਇਹ ਜਗ ਜਲਤੋ ਦੇਖ ਕੇ ਭਇਓ ਕਬੀਰ ਉਦਾਸ। ਉਹ ਵੀ ਇਹੋ ਕਹਿੰਦੇ ਕਿ ਉੱਚੇ ਮੰਦਰ ਸਾਲ ਰਸੋਈ, ਇੱਕ ਘੜੀ ਫੁਨ ਰਹਿਣ ਨ ਹੋਈ। ਇਹ ਤਨ ਐਸਾ ਜੈਸੇ ਘਾਸ ਕੀ ਟਾਟੀ, ਜਲ ਗਇਓ ਘਾਸ ਰਲ ਗਇਓ ਮਾਟੀ। ਇਹ ਸਰੀਰ ਨੇ ਜਲ ਜਾਣਾ, ਮਿੱਟੀ ਦੇ ਵਿੱਚ ਰਲ ਜਾਣਾ, ਤੇ ਇੱਥੇ ਮਹਿਲ ਬਾੜੀਆਂ ਬਣਾਉਣ ਦਾ ਕੀ ਫਾਇਦਾ, ਜਦੋਂ ਸਾਡੇ ਕੰਮ ਹੀ ਨਹੀਂ ਆਉਣੀਆਂ, ਸਾਡੇ ਨਾਲ ਨਹੀਂ ਜਾਣੀਆਂ, ਤਾਂ ਫਿਰ ਜਿਸ ਤੋਂ ਵਿਛੜੇ ਹੋਏ ਹਾਂ ਉਸ ਦੇ ਨਾਲ ਹੀ ਪਿਆਰ ਪਾ ਲਈਏ, ਉਸ ਦੇ ਨਾਮ ਦਾ ਸਿਮਰਨ ਕਰ ਲਈਏ, ਤਾਂ ਕਿ ਇਸ ਦੁਨੀਆ ਦੇ ਰਿਸ਼ਤੇ ਨਾਤੇ ਜਿਹੜੇ ਹੈ ਉਹਨਾਂ ਤੋਂ ਮੋਹ ਭੰਗ ਕਰਕੇ ਪ੍ਰੇਮ ਜਿਹੜਾ ਹੈ ਪਰਮਾਤਮਾ ਦੇ ਨਾਲ ਪਾਈਏ। ਕਬੀਰ ਗਰਬ ਨਾ ਕੀਜੀਏ ਚਾਮ ਲਪੇਟੇ ਹਾਡ, ਹੈਵਰ ਉੱਪਰ ਛਤਰ ਤਰ ਤੇ ਫਨ ਤਰਨੀ ਗਾਢ। ਕਹਿੰਦੇ ਸਤਿਗੁਰ ਕਬੀਰ ਮਹਾਰਾਜ ਕਹਿ ਰਹੇ ਹੈ ਕਿ ਤੂੰ ਆਪਣਾ ਹੰਕਾਰ ਨਾ ਕਰ, ਤੂੰ ਹੈ ਕੀ ਹੈ? ਪ੍ਰਾਣੀ ਨੂੰ ਦੱਸ ਰਿਹਾ ਹੈ, ਤੇਰੇ ਹੱਡਾਂ ਦੇ ਉੱਤੇ ਚਾਮੀ ਨਜ਼ਰ ਆ ਰਿਹਾ ਨਾ, ਤੇ ਇਸਨੇ ਸੜ ਜਾਣਾ ਹੈ। ਹੈਬਰ ਉੱਪਰ ਛਤਰ ਤਰ, ਚਾਹੇ ਤੇਰੇ ਉੱਤੇ ਛਤਰ ਚੱਲਦੇ ਹੈ, ਚਾਹੇ ਘੋੜੇ ਹਾਥੀ ਬੰਨੇ ਹੋਏ ਹੈ, ਪਰ ਜਦੋਂ ਪ੍ਰਾਣ ਮੁੱਕ ਜਾਣੇ ਹੈ ਤਾਂ ਤੈਨੂੰ ਵੀ ਇਸ ਧਰਤੀ ਦੇ ਵਿੱਚ ਹੀ ਗੱਡਣਾ, ਜਿੱਥੇ ਬਾਕੀ ਲੋਕਾਂ ਨੂੰ ਗੱਡ ਰਿਹਾ ਹੈ, ਜਿੱਥੇ ਬਾਕੀ ਲੋਕਾਂ ਦੀਆਂ ਕਬਰਾਂ ਬਣ ਰਹੀਆਂ, ਤੇਰੀ ਵੀ ਬਣ ਜਾਣੀ ਹੈ। ਕਿਉਂਕਿ ਮੁਸਲਮਾਨ ਮਤ ਦੇ ਵਿੱਚ ਉਹ ਕਬਰ ਦੇ ਵਿੱਚ ਦਫਨਾਏ ਜਾਂਦੇ ਹੈ। ਸੋ ਇਸ ਕਰਕੇ ਉਹ ਕਹਿੰਦੇ ਚਾਹੇ ਕਿੱਡਾ ਵੀ ਹੈ, ਢਲਣਾ ਉਸਨੇ ਆ ਕੇ ਮਿੱਟੀ ਦੇ ਵਿੱਚ ਹੀ ਹੈ। ਕਬੀਰ ਗਰਵ ਨਾ ਕੀਜੀਏ ਉੱਚਾ ਦੇਖ ਆਵਾਸ, ਆਜ ਕੱਲ ਭੋਇ ਲੇਟਣਾ ਉੱਪਰ ਜਾਮੇ ਘਾਸ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਕਿਉਂ ਮਾਣ ਨਾ ਕਰ ਤੂੰ, ਇਹ ਮਹਿਲ ਬਾੜੀਆਂ ਦਾ ਮਾਣ ਨਾ ਕਰ, ਆਪਣੇ ਆਵਾਸ ਦਾ ਮਾਣ ਨਾ ਕਰ, ਜਿੰਨਾ ਮਰਜ਼ੀ ਤੂੰ ਉੱਚਾ ਹੋਵੇ, ਜਿੱਡਾ ਮਰਜ਼ੀ ਮਹਿਲ ਹੋਵੇ, ਆਜ ਕਾਲ ਭੋਇ ਲੇਟਣਾ, ਅੱਜ ਜਾਂ ਕੱਲ ਤੇਰੀ ਮੌਤ ਆਉਣ ਵਾਲੀ ਹੈ, ਤੇ ਜਿੱਥੇ ਤੈਨੂੰ ਦਫਨਾਉਣਾ ਹੈ ਉਹਦੇ ਉੱਪਰ ਕਹਿੰਦੇ ਮੁੜ ਕੇ ਘਾਹ ਹੀ ਉੱਗਣਾ ਹੈ। ਇਸ ਕਰਕੇ ਮਾਣ ਕਰਦਾ, ਜਦੋਂ ਦੁਨੀਆ ਤੋਂ ਜਾਣਾ ਹੀ ਹੈ ਤਾਂ ਫਿਰ ਮਾਣ ਕਿਸ ਚੀਜ਼ ਦਾ ਕਰਦਾ? ਨਾਲ ਤਾਂ ਤੇਰੇ ਜਾਣਾ ਨਹੀਂ ਕੁਛ ਵੀ, ਚਾਹੇ ਹੈਬਰ ਗੈਬਰ ਹੈ, ਚਾਹੇ ਕੋਈ ਰਾਜ ਹੈ ਤੇਰਾ। ਕਬੀਰ ਗਰਵ ਨਾ ਕੀਜੀਏ ਰੰਕ ਨਾ ਹੱਸੀਏ ਕੋਈ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਗਰਵ ਨਹੀਂ ਕਰਨਾ ਚਾਹੀਦਾ, ਮਾਣ ਨਹੀਂ ਕਰਨਾ ਚਾਹੀਦਾ, ਹੰਕਾਰ ਨਹੀਂ ਕਰਨਾ ਚਾਹੀਦਾ, ਕਿਸੇ ਗਰੀਬ ਤੇ ਹੱਸਣਾ ਨਹੀਂ ਚਾਹੀਦਾ, ਮਜ਼ਾਕ ਨਹੀਂ ਕਰਨਾ ਚਾਹੀਦਾ, ਠੱਠਾ ਮਖੌਲ ਨਹੀਂ ਕਰਨਾ ਚਾਹੀਦਾ। ਅਜੇ ਸੁਨਾਓ ਸਮੁੰਦਰ ਮੇ ਕਿਆ ਜਾਣੇ ਕਿਆ ਹੋਏ। ਕਹਿੰਦੇ ਹਲੇ ਤੇਰੀ ਬੇੜੀ ਇਸ ਦੁਨੀਆ ਦੇ ਸਮੁੰਦਰ ਦੇ ਵਿੱਚ ਹੈ, ਤੇਰੇ ਨਾਲ ਪਤਾ ਨਹੀਂ ਕੀ ਹੋਊਗਾ। ਇਸ ਕਰਕੇ ਤੂੰ ਹੰਕਾਰ ਨਾ ਕਰ, ਇਹ ਸਾਰਾ ਕੁਝ ਉਸ ਪਰਮਾਤਮਾ ਦੇ ਹੱਥ 'ਚ ਹੈ। ਮਾਣ ਕਰੇਗਾ, ਹੰਕਾਰ ਕਰੇਗਾ ਤੇ ਪਤਾ ਨਹੀਂ ਤੇਰੀ ਬੇੜੀ ਨੂੰ ਵੀ ਕੀ ਹੱਲੇ ਹੋਣਾ ਹੈ, ਤੇਰੀ ਜਿੰਦ ਨੂੰ ਵੀ ਕੀ ਹੋਣਾ ਹੈ। ਤੂੰ ਤਾਂ ਹਲੇ ਇਸ ਦੁਨੀਆ ਦੇ ਵਿੱਚ ਹੀ ਹੈ। ਕਬੀਰ ਗਰਵ ਨਾ ਕੀਜੀਏ ਦੇਹੀ ਦੇਖ ਸਰੰਗ। ਕਹਿੰਦੇ ਆਪਣਾ ਸੋਹਣਾ ਹੁਸਨ ਦੇਖ ਕੇ ਮਾਣ ਨਾ ਕਰ, ਹੰਕਾਰ ਨਾ ਕਰ। ਇਹ ਤਾਂ ਚਾਹੇ ਜਿੰਨਾ ਮਰਜ਼ੀ ਹੁਸਨ ਹੈ, ਧਨ ਜੋਬਨ ਦਾ ਮਾਣ ਨਾ ਕੀਜੇ, ਕਾਗਜ਼ ਜਿਉ ਗਲ ਜਾਏਗਾ। ਆਜ ਕਾਲ ਤਜ ਜਾਓਗੇ ਜਿਉ ਕੰਚ ਦੀ ਫੁੰਗ। ਕਹਿੰਦੇ ਇਹ ਸੋਹਣਾ ਸਰੀਰ ਨੂੰ ਦੇਖ ਕੇ, ਹੁਸਨ ਨੂੰ ਦੇਖ ਕੇ ਤੂੰ ਹੰਕਾਰ ਕਿਉਂ ਕਰਦਾ? ਤੈਂ ਤਾਂ ਅੱਜ ਕੱਲ੍ਹ ਉੱਠ ਕੇ ਚੱਲ ਜਾਣਾ। ਜਿਵੇਂ ਇੱਕ ਸੱਪ ਆਪਣੀ ਕੁੰਜ ਉਤਾਰ ਕੇ ਅੱਗੇ ਨਿਕਲ ਜਾਂਦਾ, ਕੁੰਜ ਇੱਥੇ ਰਹਿ ਜਾਂਦੀ ਹੈ, ਇਵੇਂ ਤੇਰਾ ਹਾਲ ਹੈ, ਇਹ ਤਨ ਇੱਥੇ ਰਹਿ ਜਾਣਾ ਹੈ, ਰੂਹ ਨੇ ਨਿਕਲ ਕੇ ਚਲੇ ਜਾਣਾ ਹੈ। ਕਿਸ ਦਾ ਮਾਣ ਕਰਦਾ ਹੈ? ਇਸ ਸਰੀਰ ਦਾ ਸੋਹਣੇ ਦਾ ਮਾਣ ਕੀ ਕਰਦਾ? ਸੋ ਧਨ ਜੋਬਨ ਕਾ ਮਾਣ ਨਾ ਕੀਜੇ, ਕਾਗਜ਼ ਜਿਉ ਗਲ ਜਾਏਗਾ। ਇਹ ਤਾਂ ਚਾਹੇ ਪੈਸਾ ਹੈ, ਚਾਹੇ ਜੋਬਨ ਹੈ, ਇਹਦਾ ਹੰਕਾਰ ਕਰਨਾ ਨਹੀਂ ਚਾਹੀਦਾ। ਇਹੋ ਸਤਿਗੁਰ ਕਬੀਰ ਮਹਾਰਾਜ ਜੀ ਆਪਣੇ ਸ਼ਲੋਕ ਦੇ ਵਿੱਚ ਸਮਝਾ ਰਹੇ ਹੈ। ਚਾਹੇ ਕਹਿੰਦੇ ਤੇਰਾ ਮਹਿਲ ਬਾੜੀਆਂ ਹੈ, ਚਾਹੇ ਕੋਈ ਤੇਰੇ ਕੋਲ ਰਾਜ ਹੈ, ਚਾਹੇ ਤੇਰਾ ਦੇਹੀ ਬਹੁਤ ਸੋਹਣੀ ਹੈ, ਚਾਹੇ ਤੇਰਾ ਰੁਤਬਾ ਉੱਚਾ ਹੈ, ਪਰ ਇਹਨਾਂ ਦਾ ਤੂੰ ਹੰਕਾਰ ਨਾ ਕਰ, ਗਰੀਬ ਨੂੰ ਮਜ਼ਾਕ ਨਾ ਕਰ, ਪਤਾ ਨਹੀਂ ਤੇਰੇ ਨਾਲ ਕੀ ਹੋਣਾ ਹੈ। ਕਬੀਰ ਲੁੱਟਣਾ ਹੈ ਤਾਂ ਲੁੱਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ ਪ੍ਰਾਣ ਜਾਏਂਗੇ ਛੂਟ। ਕਹਿੰਦੇ ਜੇਕਰ ਦੁਨੀਆ ਤੋਂ ਤੂੰ ਲੁੱਟਣਾ ਚਾਹੁੰਦਾ ਹੈ, ਇਹ ਜੋਬਨ, ਇਹ ਧਨ ਜੋਬਨ ਜਿਹੜਾ ਇਕੱਠਾ ਕਰਦਾ ਫਿਰਦਾ, ਇਹਦਾ ਕੋਈ ਫਾਇਦਾ ਨਹੀਂ। ਇਹ ਪਦਾਰਥਾਂ ਨੂੰ ਇਕੱਠਾ ਕਰਦਾ ਫਿਰਦਾ, ਫਾਇਦਾ ਨਹੀਂ। ਇਹ ਰਿਸ਼ਤੇ ਨਾਤੇ ਬਣਾਉਂਦਾ ਫਿਰਦਾ, ਕੋਈ ਫਾਇਦਾ ਨਹੀਂ। ਜੇਕਰ ਤੂੰ ਫਾਇਦਾ ਲੈਣਾ ਚਾਹੁੰਦਾ ਤਾਂ ਉਸ ਪਰਮਾਤਮਾ ਦੇ ਨਾਮ ਨੂੰ ਲੁੱਟ, ਉਸ ਪਰਮਾਤਮਾ ਦੇ ਨਾਮ ਦਾ ਮੋਹ ਪਾ, ਉਸ ਦਾ ਸਿਮਰਨ ਜਿਹੜਾ ਕਰ। ਇਹ ਜਿਹੜਾ ਫ੍ਰੀ ਹੈ, ਇਹਦੀ ਲੁੱਟ ਪਈ ਹੋਈ ਹੈ, ਇਹਦਾ ਜਿੰਨਾ ਲਾਹਾ ਲੈ ਸਕਦਾ ਲੈ ਲੈ, ਕਿਉਂਕਿ ਫਿਰ ਪਾਛੇ ਪਛਤਾਓਗੇ ਪ੍ਰਾਣ ਜਾਏਂਗੇ ਛੂਟ। ਜਦੋਂ ਤੇਰੇ ਪ੍ਰਾਣ ਖਤਮ ਹੋ ਗਏ, ਫਿਰ ਤੈਨੂੰ ਪਛਤਾਉਣਾ ਪੈਣਾ ਹੈ। ਇਹ ਜਿਹੜੇ ਮਹਿਲ ਬਾੜੀਆਂ, ਕੋਠੇ ਮੰਡਪ ਮਾੜੀਆਂ ਜਿਹੜੇ ਹੈ, ਇਹਨਾਂ ਨੂੰ ਕਿਉਂ ਉਸਾਰ ਰਿਹਾ, ਇਹਨਾਂ ਦਾ ਕੋਈ ਫਾਇਦਾ ਨਹੀਂ। ਜੇਕਰ ਤੈਂ ਫਾਇਦਾ ਲੈਣਾ ਚਾਹੁੰਦਾ ਹੈ, ਲੁੱਟਣਾ ਚਾਹੁੰਦਾ ਦੁਨੀਆ ਤੇ, ਤਾਂ ਉਸ ਪਰਮਾਤਮਾ ਦੇ ਨਾਮ ਨੂੰ ਲੁੱਟ, ਉਸ ਪਰਮਾਤਮਾ ਦੇ ਸਿਮਰਨ ਨੂੰ, ਭਜਨ ਨੂੰ, ਬੰਦਗੀ ਨੂੰ ਕਰ, ਤਾਂ ਕਿ ਤੈਨੂੰ ਫਾਇਦਾ ਹੋਵੇ। ਤੇਰੇ ਜੀਵਨ ਦਾ ਜਿਹੜਾ ਬੇੜੀ ਹੈ ਉਹ ਡਗਮਗਾਵੇ ਨਾ। ਕਬੀਰ ਐਸਾ ਕੋਈ ਨਾ ਜਨਮਿਓ ਆਪਣੇ ਘਰ ਲਾਵੇ ਆਗ, ਪੰਚੋ ਲੜਕਾ ਜਾ ਕੇ ਰਹੇ ਰਾਮ ਲਿਵ ਲਾਗ। ਕਹਿੰਦੇ ਕੋਈ ਕੋਈ ਜਨਮਦਾ ਹੈ ਜਿਹੜਾ ਆਪਣੇ ਘਰ ਨੂੰ ਅੱਗ ਲਾ ਲੈਂਦਾ। ਘਰ ਦੇ ਵਿੱਚ ਕੌਣ ਹੈ? ਚੋਰ ਰਹਿੰਦੇ ਹੈ, ਲੜਕੇ ਜਿਨ੍ਹਾਂ ਨੂੰ ਕੋਈ ਕਹਿੰਦਾ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਨੂੰ ਕਹਿੰਦੇ ਕੋਈ ਕੋਈ ਸਾੜਦਾ ਹੈ, ਕੋਈ ਕੋਈ ਛੱਡਦਾ ਇਹਨਾਂ ਨੂੰ। ਤੇ ਜਿਹੜੇ ਇਹਨਾਂ ਨੂੰ ਛੱਡਦੇ ਉਹਨਾਂ ਦਾ ਫਿਰ ਕੀ ਹੁੰਦਾ? ਉਹ ਪਰਮਾਤਮਾ ਦੇ ਨਾਲ ਲਿਵ ਲਾ ਲੈਂਦੇ ਆ, ਪ੍ਰੇਮ ਲਾ ਲੈਂਦੇ ਆ, ਪ੍ਰੀਤ ਲਾ ਲੈਂਦੇ ਆ। ਇਦਾਂ ਦਾ ਕਹਿੰਦੇ ਕੋਈ ਕੋਈ ਜੰਮਦਾ ਹੈ। ਕਬੀਰ ਐਸਾ ਕੋਈ ਨਾ ਜਨਮਿਓ ਆਪਣੇ ਘਰ ਲਾਵੇ ਆਗ। ਆਪਣੇ ਘਰ ਨੂੰ ਅੱਗ ਲਾਉਣੀ ਹੈ, ਇਸ ਤਨ ਨੂੰ ਜਿਉਂਦੇ ਜੀ ਤਿਆਗਣਾ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਤਿਆਗਣਾ ਹੈ, ਉਸ ਦੇ ਨਾਮ ਦਾ ਸਿਮਰਨ ਕਰਨਾ ਤਾਂ ਕਿ ਉਸ ਪਰਮਾਤਮਾ ਦੇ ਨਾਲ ਪਿਆਰ ਪੈ ਜਾਵੇ। ਕੋ ਹੈ ਲੜਕਾ ਵੇਚੇ ਲੜਕੀ ਵੇਚੇ ਕੋਈ। ਕਹਿੰਦੇ ਕਿਸੇ ਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਛੱਡਿਆ ਤੇ ਕਿਸੇ ਨੇ ਆਸਾ ਤ੍ਰਿਸ਼ਨਾਵਾਂ ਨੂੰ ਛੱਡ ਦਿੱਤਾ। ਜਿਹੜੇ ਇਹਨਾਂ ਨੂੰ ਛੱਡਦੇ ਹੈ, ਕਹਿੰਦੇ ਸਾਂਝਾ ਕਰੇ ਕਬੀਰ ਸਿਉ ਹਰ ਸੰਗ ਬਣਜ ਕਰੇ। ਕਹਿੰਦੇ ਮੈਂ ਵੀ ਉਸ ਦੇ ਨਾਲ ਸਾਂਝ ਕਰਨ ਲਈ ਤਿਆਰ ਹਾਂ। ਜਿਨ੍ਹਾਂ ਨੂੰ ਦੁਨੀਆ ਦਾ ਪਦਾਰਥਾਂ ਦਾ ਮੋਹ ਨਹੀਂ, ਆਸਾ ਤ੍ਰਿਸ਼ਨਾ ਨਹੀਂ ਹੈ, ਉਹਨਾਂ ਦੇ ਨਾਲ ਮੈਂ ਵੀ ਸੰਗ ਕਰਨ ਲਈ ਤਿਆਰ ਹਾਂ, ਤਾਂ ਕਿ ਹਰੀ ਦਾ ਬਣਜ ਹੋ ਜਾਵੇ, ਪਰਮਾਤਮਾ ਦਾ ਸਿਮਰਨ ਹੋ ਜਾਵੇ। ਉਹਨਾਂ ਲੋਕਾਂ ਦੇ ਨਾਲ ਮੈਂ ਵੀ ਪਿਆਰ ਪਾਉਣ ਲਈ ਤਿਆਰ ਹਾਂ, ਕਿਉਂਕਿ ਉਹਨਾਂ ਨੇ ਇਸ ਦੁਨੀਆ ਦੇ ਵਿੱਚ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਤਿਆਗਿਆ, ਆਸਾ ਤ੍ਰਿਸ਼ਨਾ ਤਿਆਗ ਦਿੱਤੀਆਂ, ਤਾਂ ਫਿਰ ਉਹਨਾਂ ਦੇ ਨਾਲ ਹੀ ਵਣਜ ਕਰਨ ਦਾ ਫਾਇਦਾ ਹੈ। ਕਬੀਰ ਇਹ ਚੇਤਾਵਨੀ ਮਤ ਸਹਸਾ ਰਹਿ ਜਾਏ। ਸਤਿਗੁਰ ਕਬੀਰ ਮਹਾਰਾਜ ਜੀ ਸੁਚੇਤ ਕਰ ਰਹੇ ਹੈ ਕਿ ਇਹ ਤੈਨੂੰ ਭਰਮ ਨਾ ਰਹਿ ਜਾਏ, ਭੁਲੇਖੇ 'ਚ ਨਾ ਰਹੀਂ। ਪਾਛੇ ਭੋਗ ਜੋ ਭੋਗਵੇ ਤਿਨ ਕੋ ਗੁੜ ਲੈ ਖਾਏ। ਕਿ ਤੈਨੂੰ ਇਹ ਲੱਗਦਾ ਕਿ ਮੈਨੂੰ ਤਾਂ ਮਾਨਸ ਜਨਮ ਮਿਲ ਗਿਆ, ਇਹ ਭੁਲੇਖੇ 'ਚ ਨਾ ਰਹਿ। ਮਿਲ ਗਿਆ, ਪਰ ਇਹਦਾ ਕਹਿੰਦੇ ਮੁੱਲ ਕਿੰਨਾ ਕੁ? ਜਿੰਨਾ ਕਿ ਕਿਸੇ ਦੁਕਾਨ ਤੋਂ ਸਮਾਨ ਲੈਣ ਵੇਲੇ ਰੂੰਗੇ ਦੇ ਵਿੱਚ ਤੈਨੂੰ ਗੁੜ ਮਿਲਦਾ, ਇੰਨਾ ਕੁ ਹੈ। ਸੁਚੇਤ ਹੋ ਜਾ, ਮੁੜ ਕੇ ਨਹੀਂ ਤਾਂ 84 ਦੇ ਚੱਕਰ 'ਚ ਪੈ ਜਾਵੇਂਗਾ। ਇਹ ਭਰਮ ਨਾ ਪਾਲ ਕਿ ਮੈਨੂੰ ਮਾਨਸ ਜਨਮ ਮਿਲ ਗਿਆ, ਮੈਂ ਆਖਰੀ ਪੌਦੇ ਤੇ ਆ ਗਿਆ, ਮੈਂ ਤਾਂ ਹੁਣ ਮਿਲ ਜਾਣਾ, ਇੱਥੋਂ ਖਿਸਕ ਜਾਵੇਂਗਾ। ਕਿਉਂਕਿ ਦੁਰਲਭ ਇਹ ਜਨਮ ਜਿਹੜਾ ਮਿਲਿਆ ਤੈਨੂੰ, ਮਾਨਸ ਜਨਮ ਦੁਰਲਭ ਹੈ, ਹੋਤ ਨਾ ਬਾਰੰਬਾਰ, ਜੋ ਬਨ ਫਲ ਪਕ ਭੋਗਰੇ ਫਿਰ ਤਾਂ ਨਾ ਲਾਗੇ। ਸੋ ਇਹ ਜਿਹੜਾ ਮਾਨਸ ਜਨਮ ਬਹੁਤ ਹੀ ਔਖਾ ਮਿਲਿਆ ਹੈ, ਇਹਦੇ ਵਿੱਚ ਤੂੰ ਹੁਣ ਉਸ ਪਰਮਾਤਮਾ ਦਾ ਸਿਮਰਨ ਕਰ ਤਾਂ ਕਿ ਜਨਮ ਮਰਨ ਦੇ ਚੱਕਰ ਤੋਂ ਮੁਕਤ ਹੋ ਜਾਵੇਂ। ਇਸ ਕਰਕੇ ਉਹ ਚੇਤਾਵਨੀ ਦੇ ਰਿਹਾ ਹੈ ਕਿ ਭੁਲੇਖੇ 'ਚ ਨਾ ਰਹਿ, ਉਸ ਪਰਮਾਤਮਾ ਨੂੰ ਯਾਦ ਕਰ। ਕਬੀਰ ਮੈਂ ਜਾਣਿਓ ਪੜਬੋ ਭਲੋ, ਪੜਬੋ ਸਿਉ ਭਲ ਜੋਗ, ਭਗਤੀ ਨਾ ਛਾਡਿਓ ਰਾਮ ਕੀ ਭਾਵੇਂ ਨਿੰਦਿਓ ਲੋਕ। ਕਹਿੰਦੇ ਕਾਂਸ਼ੀ ਦੇ ਵਿੱਚ ਮੈਂ ਦੇਖਦਾ ਸੀ ਜਿਹੜੇ ਵੇਦ ਸ਼ਾਸਤਰ ਪੜ੍ਹਦੇ ਸੀ, ਮੈਂ ਸੋਚਿਆ ਪੜ੍ਹਾਈ ਚੰਗੀ ਹੈ, ਮੈਂ ਉਹਨਾਂ ਨੂੰ ਚੰਗੇ ਸਮਝਦਾ ਸੀ, ਪਰ ਜਦੋਂ ਮੈਂ ਪੜ੍ਹਨ ਵਾਲਿਆਂ ਦਾ ਮੈਂ ਬਹਿਸ ਵਸਾਈਆ ਦੇਖਿਆ ਤਾਂ ਮੈਂ ਇਸ ਨੂੰ ਛੱਡ ਦਿੱਤਾ ਕਿ ਇਹੋ ਜਿਹੀ ਪੜ੍ਹਾਈ ਖਣੋਂ ਕੀ ਥੁੜਿਆ ਹੋਇਆ। ਤੇ ਉਹਨਾਂ ਨੇ ਕਿਹਾ ਕਿ ਭਗਤੀ ਨਾ ਛੱਡਿਓ ਰਾਮ ਕੀ ਭਾਵੇਂ ਨਿੰਦਿਓ ਲੋਕ। ਭਾਵੇਂ ਕਹਿੰਦੇ ਲੋਕ ਜਿੰਨਾ ਮਰਜ਼ੀ ਮੈਨੂੰ ਮਾੜਾ ਕਹਿਣ, ਮੈਂ ਉਸ ਪਰਮਾਤਮਾ ਦੀ ਭਗਤੀ ਨਹੀਂ ਛੱਡੂੰਗਾ। ਇਹ ਦੁਨੀਆ ਦੀ ਪੜ੍ਹਾਈ ਜਿਹੜੀ ਹੈ ਉਹ ਮੈਂ ਦੇਖ ਲਈ ਕਿ ਆਪਸ ਵਿੱਚ ਹੀ ਝਗੜੇ ਦੇ ਵਿੱਚ ਪਏ ਹੋਏ ਹੈ। ਜਿਸ ਲਈ ਪੜ੍ਹਨਾ ਸੀ ਉਸ ਨੂੰ ਤਾਂ ਭੁੱਲ ਬੈਠੇ, ਉਸ ਨੂੰ ਤਾਂ ਯਾਦ ਹੀ ਨਹੀਂ ਕਰ ਰਹੇ, ਇਹ ਤਾਂ ਝਗੜਿਆਂ ਦੇ ਵਿੱਚ ਪੈ ਗਏ। ਇਸ ਕਰਕੇ ਕਹਿੰਦੇ ਮੈਂ ਤਾਂ ਚਾਹੇ ਮੈਨੂੰ ਦੁਨੀਆ ਮਾੜਾ ਕਹੇ, ਜੋ ਮਰਜ਼ੀ ਕਹੇ, ਲੇਕਿਨ ਮੈਂ ਰਾਮ ਦੀ ਭਗਤੀ ਨਹੀਂ ਛੱਡੂੰਗਾ। ਭਗਤੀ ਨਾ ਛੱਡਿਓ ਰਾਮ ਕੀ ਭਾਵੇਂ ਨਿੰਦਿਓ ਲੋਕ। ਸੋ ਸਤਿਗੁਰ ਕਬੀਰ ਮਹਾਰਾਜ ਜੀ ਇਹਨਾਂ ਸ਼ਲੋਕਾਂ ਦੇ ਵਿੱਚ ਜਿੱਥੇ ਪ੍ਰਾਣੀ ਨੂੰ ਇਹ ਸੁਚੇਤ ਕਰ ਰਹੇ ਕਿ ਤੂੰ ਹੰਕਾਰ ਨਾ ਕਰ, ਨਾ ਇਸ ਜੋਬਨ ਦਾ, ਨਾ ਇਸ ਧਨ ਦਾ, ਨਾ ਉੱਚੇ ਰੈਂਕ ਦਾ, ਨਾ ਮਹਿਲ ਵਾੜੀਆਂ ਦਾ, ਇਹਨਾਂ ਦਾ ਹੰਕਾਰ ਨਾ ਕਰ, ਕਿਉਂਕਿ ਫਿਰ ਤੈਨੂੰ ਪਛਤਾਉਣਾ ਪਊਗਾ। ਸੋ ਜਿੱਥੇ ਸੁਚੇਤ ਕਰ ਰਿਹਾ ਹੈ, ਉੱਥੇ ਨਾਲ ਦੀ ਨਾਲ ਕਾਮ ਕ੍ਰੋਧ ਲੋਭ ਮੋਹ ਹੰਕਾਰ ਅਤੇ ਆਸਾ ਤ੍ਰਿਸ਼ਨਾਵਾਂ ਨੂੰ ਵੀ ਤਿਆਗਣ ਲਈ ਸੁਚੇਤ ਕਰ ਰਿਹਾ ਹੈ। ਸੋ ਇਹਨਾਂ ਗੁਰੂ ਮਹਾਰਾਜ ਦੇ ਦਿੱਤੇ ਹੋਏ ਸ਼ਲੋਕਾਂ ਤੋਂ ਸਿੱਖਿਆ ਲੈਂਦੇ ਹੋਏ ਉਹਨਾਂ ਦੇ ਚਰਨਾਂ 'ਚ ਬੇਨਤੀ ਕਰੀਏ, ਅਰਦਾਸ ਕਰੀਏ, ਅਰਜ਼ੋਈ ਕਰੀਏ ਕਿ ਰਹਿੰਦੇ ਹੋਏ ਸਵਾਸਾਂ ਦੇ ਨਾਲ ਆਪਣਾ ਨਾਮ ਜਪਾਉਣ, ਜੋ ਬਾਣੀ ਪੜ੍ਹਦਿਆਂ ਤੇ ਉਚਾਰਦਿਆਂ ਤੇ ਗਲਤੀਆਂ ਹੋਈਆਂ ਮਾਫ ਕਰਨ, ਆਉਣ ਵਾਲੇ ਸਮੇਂ 'ਚ ਸ਼ੁੱਧ ਬਾਣੀ ਪੜ੍ਹਨ ਦਾ ਬਲ ਬਖਸ਼ਣ, ਬਾਣੀ ਦੇ ਅਨੁਭਵ ਨੂੰ ਇਸ ਹਿਰਦੇ ਤੱਕ ਪਹੁੰਚਾਉਣ। ਇਹਨਾਂ ਬੇਨਤੀਆਂ ਦੇ ਨਾਲ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਇੱਕ ਇੱਕ ਸਵਾਸ ਆਪਣੇ ਨਾਮ ਦੇ ਸਿਮਰਨ ਦੇ ਵਿੱਚ ਲਾਉਣ ਲਈ ਕਿਰਪਾ ਕਰੋ, ਦਇਆ ਕਰੋ। ਸੋ ਆਓ ਅਰਜ਼ੋਈ ਬੇਨਤੀ ਅਰਦਾਸ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।